ਨਮਸਕਾਰ, ਸਤਿ ਸ੍ਰੀ ਅਕਾਲ। NS live ਤੇ ਤੁਹਾਡਾ ਸਵਾਗਤ ਹੈ। ਫਾਜ਼ਿਲਕਾ ਵਿੱਚ ਸੁਤੰਤਰਤਾ ਦਿਵਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਹਲਕਾ ਵਿਧਾਇਕ ਨਰਿੰਦਰਪਾਲ ਸਵਨਾ ਦੀ ਅਗਵਾਈ ਵਿੱਚ ਅੱਜ ਸੈਂਕੜੇ ਗੱਡੀਆਂ ਦੇ ਕਾਫਲੇ ਨਾਲ 200 ਫੁੱਟ ਉੱਚਾ ਤਿਰੰਗਾ ਲਗਾਉਣ ਵਾਸਤੇ ਪੂਰੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਲੋਕ ਸਾਦਕੀ ਬਾਰਡਰ ਪਹੁੰਚੇ। ਇਸ ਵਿੱਚ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਅਤੇ ਜ਼ਿਲ੍ਹਾ ਪੁਲਿਸ ਮੁਖੀ ਫਾਜ਼ਿਲਕਾ ਸਰਦਾਰ ਗੁਰਮੀਤ ਸਿੰਘ ਤੋਂ ਇਲਾਵਾ ਇਸ ਤਿਰੰਗਾ ਯਾਤਰਾ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ। BSF ਵੱਲੋਂ ਗਾਰਡ ਆਫ ਆਨਰ ਪੇਸ਼ ਕੀਤਾ ਗਿਆ। ਸ਼੍ਰੀਮਤੀ ਸਾਵਨ ਸੁਖਾ ਨੇ ਤਿਰੰਗਾ ਯਾਤਰਾ ਵਿੱਚ ਦੇਸ਼ ਭਗਤੀ ਦੀ ਭਾਵਨਾ ਨੂੰ ਸਜਦਾ ਕਰਦਿਆਂ ਸਭ ਦਾ ਕੀਤਾ ਧੰਨਵਾਦ। ਨਿਸ਼ਾ ਸ਼ਰਮਾ ਦੀ ਰਿਪੋਰਟ, NS live. NS live ਤੁਹਾਡਾ ਆਪਣਾ ਚੈਨਲ।
ਚਲੋ, ਚਲੋ। ਇੱਥੇ ਰੁਕ ਜਾਓ ਯਾਰ। ਹੈਲੋ ਬ੍ਰਦਰ, ਇੱਥੇ ਰੁਕ ਜਾਓ ਯਾਰ, ਸਾਰੇ ਆਪਾਂ ਇੱਥੇ ਰੁਕ। ਉਹ ਕੋਈ ਨਹੀਂ, ਇੱਥੇ ਠੀਕ ਹੈ, ਇੱਥੇ ਉੱਚਾ ਕਰ ਲਓ।
ਚੱਲ ਖਾਲਸੇ ਨਾਮ ਦੇ ਖਾਲਸੇ ਨੂੰ।
ਇਹ ਸਾਡੇ ਫਾਜ਼ਿਲਕਾ ਵਾਸੀਆਂ ਦੇ ਵਾਸਤੇ ਬੜੇ ਮਾਣ ਦੀ ਗੱਲ ਹੈ। ਤਾਂ ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਨੂੰ ਕਿ ਅਸੀਂ ਹੁਣ ਇੱਕ ਯਾਤਰਾ ਕਰਕੇ ਆਏ ਪੈਦਲ ਯਾਤਰਾ ਸ਼ਹਿਰ ਦੇ ਵਿੱਚ, ਤੇ ਲੋਕਾਂ ਨੂੰ ਬੜੀ ਖੁਸ਼ੀ ਹੈਗੀ ਹੈ। ਸਾਰੇ ਬੜੇ ਭਾਵੁਕ ਨੇ, ਫੁੱਲਾਂ ਦੀ ਵਰਖਾ ਕੀਤੀ ਸਭ ਨੇ। ਸਾਰੇ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮੈਂ MLA ਸਾਹਿਬ ਨੂੰ ਧੰਨਵਾਦ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਇਹ ਉਪਰਾਲਾ ਦਿੱਤਾ ਤੇ ਅੱਜ ਦਾ ਦਿਨ ਚੁਣਿਆ ਇਸ ਉਪਰਾਲੇ ਨੂੰ ਕਰਨ ਵਾਸਤੇ। ਕੱਲ੍ਹ ਦਾ 15 ਅਗਸਤ ਦਾ ਦਿਹਾੜਾ ਹੈਗਾ ਤੇ ਸਾਨੂੰ ਅੱਜ ਤੋਂ ਹੀ ਅੱਜ ਸਾਡੀ ਇੰਨੀ ਖੁਸ਼ੀ ਹੈਗੀ ਹੈ ਕਿ ਕੱਲ੍ਹ ਦੇ ਦਿਨ ਅਸੀਂ ਹੋਰ ਜਸ਼ਨ ਨਾਲ ਮਨਾਵਾਂਗੇ। Thank you so much ਜੀ ਸਾਰਿਆਂ ਨੂੰ ਇੱਥੇ ਪਹੁੰਚਣ ਵਾਸਤੇ। ਤੁਹਾਨੂੰ ਇੱਕ ਵਾਰ ਫੇਰ ਸਾਰੇ ਫਾਜ਼ਿਲਕਾ ਵਾਸੀਆਂ ਨੂੰ ਬਹੁਤ ਬਹੁਤ ਧੰਨਵਾਦ ਜੀ। Thank you ਤੇ ਕੰਗ੍ਰੈਚੁਲੇਸ਼ਨਸ ਜੀ ਸਾਰਿਆਂ ਨੂੰ। Thank you.
ਆ ਯਾਰ, ਪ੍ਰਿੰਸ ਨੂੰ ਵਿੱਚ ਲਾ ਲਓ।
ਮਾਤਾ ਕੀ। ਇੱਧਰ। ਹੈਲੋ, ਹੁਣ ਲੱਗ ਗਿਆ ਪਤਾ ਆਪਾਂ ਆ ਗਏ ਆ। ਉੱਚੀ ਬੋਲਣਾ ਸਾਰਿਆਂ ਨੇ, ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ! ਇਨਕਲਾਬ ਜਿੰਦਾਬਾਦ! ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ ਜੋ ਆਪਾਂ ਸਾਰੇ ਆਪਣੇ ਦੇਸ਼ ਦੀ ਸ਼ਾਨ ਤਿਰੰਗਾ ਝੰਡਾ ਜੋ ਅੱਜ ਆਪਾਂ ਸਰਹੱਦ ਤੇ, ਸਾਦਕੀ ਬਾਰਡਰ ਤੇ 200 ਫੁੱਟ ਉੱਚਾ ਲਗਾ ਰਹੇ ਆ। ਇਸ ਵਿੱਚ ਸਾਰੀਆਂ ਸੰਗਤਾਂ ਪਹੁੰਚੀਆਂ ਨੇ, ਸਾਰੇ ਫਾਜ਼ਿਲਕਾ ਵਾਸੀ ਪਹੁੰਚੇ ਨੇ, ਸਾਰੇ ਸਾਡੇ ਅਫਸਰ ਸਾਹਿਬਾਨ ਪਹੁੰਚੇ ਨੇ, ਪੁਲਿਸ ਦੇ ਅਫਸਰ ਸਾਹਿਬਾਨ ਪਹੁੰਚੇ ਨੇ, ਸਾਡੇ ਸਾਰੇ ਹੀ ਦੇਸ਼ ਦੀ ਰਾਖੀ ਕਰਦੇ, ਸਰਹੱਦ ਦੀ ਰਾਖੀ ਕਰਦੇ ਸਾਡੇ BSF ਦੇ ਸਾਰੇ ਜਵਾਨ, ਸਾਰਿਆਂ ਨੂੰ ਮੈਂ ਅੱਜ ਇਸ ਖੁਸ਼ੀ ਦੇ ਦਿਨ ਦੀ, ਜੋ ਅੱਜ ਆਪਾਂ 200 ਫੁੱਟ ਉੱਚਾ ਝੰਡਾ ਲਗਾ ਰਹੇ ਹਾਂ, ਮੈਂ ਇਸ ਗੱਲ ਦੀ ਖੁਸ਼ੀ ਦੀ ਵਧਾਈ ਦਿੰਦਾ। ਔਰ ਆਪਣਾ ਕੱਲ ਆਜ਼ਾਦੀ ਦਿਹਾੜਾ ਹੈ, ਉਸ ਦੀਆਂ ਵੀ ਮੈਂ ਸਾਰੇ ਫਾਜ਼ਿਲਕਾ ਵਾਸੀਆਂ ਨੂੰ, ਸਮੁੱਚੀਆਂ ਸੰਗਤਾਂ ਨੂੰ ਮੈਂ ਦੇਸ਼ ਦੇ ਆਜ਼ਾਦੀ ਦਿਹਾੜੇ ਦੀ ਮੈਂ ਵਧਾਈ ਦਿੰਦਾ। ਅੱਜ ਆਪਾਂ ਸਾਰੇ ਇੱਥੇ ਇਕੱਠੇ ਹੋ ਕੇ ਆਪਣੇ ਬਾਰਡਰ ਤੇ, ਸਰਹੱਦ ਤੇ ਆਏ ਆ। ਸਾਡੇ ਫੌਜ ਦੇ ਜਵਾਨਾਂ ਦਾ, ਜਦੋਂ ਵੀ ਮੈਂ ਆਉਂਦਾ ਸੀ, ਇਹਨਾਂ ਦੀ ਡਿਮਾਂਡ ਹੁੰਦੀ ਸੀ ਕਿ ਆਪਣੇ ਦੇਸ਼ ਦਾ ਕੌਮੀ ਝੰਡਾ ਤਿਰੰਗਾ ਗੁਆਂਢੀ ਮੁਲਕ ਦੇ ਝੰਡੇ ਨਾਲੋਂ ਉੱਚਾ ਹੋਣਾ ਚਾਹੀਦਾ ਹੈ। ਤਾਂ ਮੈਂ ਇਹਨਾਂ ਨਾਲ ਵਾਅਦਾ ਕਰਕੇ ਗਿਆ ਸੀ, ਗਰੰਟੀ ਕਰਕੇ ਗਿਆ ਸੀ ਕਿ ਮੈਨੂੰ ਥੋੜਾ ਸਮਾਂ ਦਿਓ, ਅਗਲੇ 15 ਅਗਸਤ ਨੂੰ ਆਪਣਾ ਜਿਹੜਾ ਕੌਮੀ ਝੰਡਾ, ਤਿਰੰਗਾ ਝੰਡਾ ਜਿਹੜਾ ਗੁਆਂਢੀ ਮੁਲਕ ਦੇ ਝੰਡੇ ਨਾਲੋਂ ਉੱਚਾ ਹੋਊਗਾ, ਜਿਹੜਾ ਅੱਜ ਆਪਾਂ ਇੱਥੇ ਲਾਇਆ ਹੈ।
ਤਾਂ ਅੱਜ ਆਪਾਂ ਸਾਰੇ ਇੱਥੇ ਆਪਣੇ ਕੌਮੀ ਝੰਡੇ, ਤਿਰੰਗੇ ਝੰਡੇ ਨੂੰ ਸਾਰੇ ਰਲ ਮਿਲ ਕੇ ਸਰਹੱਦ ਤੇ ਛੱਡਣ ਲਈ ਆਏ ਸੀ। ਔਰ ਕੱਲ ਜਿਹੜਾ ਆਪਾਂ ਇਨਾਗੁਰੇਟ ਦਾ ਪ੍ਰੋਗਰਾਮ ਰੱਖਿਆ 15 ਅਗਸਤ ਤੇ, ਤੇ ਕੱਲ ਵੀ ਸਾਰਿਆਂ ਨੇ ਆਉਣਾ ਹੈ। 3 ਵਜੇ ਦਾ ਸਮਾਂ, ਕੱਲ ਆਪਾਂ ਸਾਰਿਆਂ ਨੇ ਇੱਥੇ ਆ ਕੇ ਆਪਣਾ ਕੌਮੀ ਝੰਡਾ ਜਿਹੜਾ ਇੱਥੇ ਇਨਾਗੁਰੇਟ ਦਾ ਪ੍ਰੋਗਰਾਮ ਰੱਖਿਆ ਹੈ, ਤਾਂ ਉੱਥੇ ਤੁਸੀਂ ਸਾਰਿਆਂ ਨੇ ਕੱਲ ਵੀ ਸ਼ਾਮਲ ਹੋਣਾ ਹੈ। ਤਾਂ ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ ਔਰ ਸਾਡੇ ਅਜੇ ਜੀ, ਇਹਨਾਂ ਦੀ ਸਾਰੀ ਟੀਮ, ਇਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਬਹੁਤ ਦਿਨ ਰਾਤ ਵੇਖੋ ਆਪਣੇ ਸਾਰੇ ਲੋਕਾਂ ਦੀ ਇਹਨਾਂ ਦੀ ਟੀਮ, ਸਾਡੇ ਫੌਜ ਦੇ ਜਵਾਨ ਸੇਵਾ ਕਰ ਰਹੇ ਨੇ ਔਰ ਨਾ ਦਿਨ ਦੇਖਦੇ, ਨਾ ਰਾਤ ਦੇਖਦੇ, ਨਾ ਮੀਂਹ ਦੇਖਦੇ, ਨਾ ਹਨੇਰੀ ਦੇਖਦੇ, ਨਾ ਠੰਡ ਦੇਖਦੇ, ਨਾ ਧੁੱਪ ਦੇਖਦੇ, ਨਾ ਧੁੰਦ ਦੇਖਦੇ, ਇਹਨਾਂ ਨੂੰ ਸਲਾਮ ਕਰਦੇ।